ਇੱਥੇ ਆਇਆ ਖੜਾ ਇੱਕ ਇੱਕ ਕੋਈ ਸੀਗਾ, ਇਹਨੂੰ ਮੁੰਡੇ ਨੇ ਦੇਖਿਆ ਕੋਠੇ ਤੋਂ। ਮੋਟਰਸਾਈਕਲ ਲਾਲ ਕਮਲੇਸ਼ ਕੌਰ।
ਪਰਸੋਂ ਹੋਈ ਚੋਰੀ ਇੱਥੇ। ਮੋਟਰਸਾਈਕਲ ਤੇ ਫੜਨੇ ਚਾਹੀਦੇ।
ਕਹਿੰਦੇ ਵਾਲੀਆਂ ਦਾ ਹਾਂ। ਨਾਮ ਅਵਤਾਰ ਸਿੰਘ ਹੈ ਜੀ। ਮੇਰੇ ਮਾਤਾ ਜੀ ਕਮਲੇਸ਼ ਕੌਰ ਬੈਠੇ ਸੀਗੇ ਬਾਹਰ ਧੁੱਪ ਸੇਕਣ ਲਈ ਤੇ ਬਸ ਪੰਜ ਮਿੰਟ ਹੋਏ ਨਿਕਲੇ ਨੂੰ ਤੇ ਕੋਈ ਆਇਆ ਮੋਟਰਸਾਈਕਲ ਤੇ ਤੇ ਅੰਦਰੋਂ ਹੀ ਵਾਲੀਆਂ ਲਾ ਕੇ ਲੈ ਗਿਆ। ਇੱਥੋਂ ਗੇਟ 'ਚ ਹੀ ਬੈਠੇ ਸੀਗੇ ਤੇ ਹਜੇ ਚਾਰ ਪੰਜ ਦਿਨ ਵੀ ਹੋਇਆ, ਸਾਰੇ ਕੋਠੀਆਂ 'ਚ ਸੱਤ ਅੱਠ ਕੋਠੀਆਂ 'ਚ ਚੋਰ ਆਇਆ ਵਾ। ਤੇ ਦੇਖ ਲਓ ਪੁਲਿਸ ਦੀ ਕਾਰਵਾਈ ਕਿੰਨੀ ਢਿੱਲੀ ਆ। ਦੇਖ ਲਓ, ਇਹ ਚਾਰ ਪੰਜ ਦਿਨ ਮਗਰੋਂ ਹੀ ਇਹ ਕੰਮ ਦੁਬਾਰਾ ਹੋ ਰਿਹਾ।
ਤਿੰਨ ਚਾਰ ਚੋਰੀਆਂ ਇਕੱਠੀਆਂ ਹੋ ਗਈਆਂ ਵਾ ਤੱਕ।
ਹਾਂਜੀ। ਤਿੰਨ ਹਾਂਜੀ, ਇਨਕੁਆਰੀ ਕਰਕੇ ਗਏ, ਇਨਕੁਆਰੀ ਦਾ ਕੀ ਫਾਇਦਾ? ਦੇਖ ਲਓ ਤੁਹਾਡੇ ਸਾਹਮਣੇ ਦੁਬਾਰਾ ਫਿਰ ਤਿੰਨ ਚਾਰ ਦਿਨ ਬਾਅਦ ਵਾਲੀਆਂ ਲਾ ਕੇ ਲੈ ਗਏ ਆ ਤੇ ਪੁਲਿਸ ਦੀ ਢਿੱਲੀ ਕਾਰਵਾਈ ਆ, ਹੋਰ ਕੀ। ਦੇਖ ਲਓ, ਲਾਲ ਮੋਟਰਸਾਈਕਲ ਤੇ ਸੀਗੇ, ਹੈਲਮਟ ਪਾਇਆ ਹੋਇਆ ਵਾ। ਨੰਬਰ ਨਹੀਂ ਦੇਖਿਆ ਜੀ, ਇੱਕੋ ਹੀ ਬੰਦਾ ਸੀਗਾ ਜੀ। ਹਾਂਜੀ, ਟਾਈਮ ਹੈ ਜੀ ਪੌਣੇ ਕੁ ਬਾਰਾਂ ਵਜੇ ਦਾ ਟਾਈਮ। ਹਾਂਜੀ, ਸ਼ੋਰ ਮਚਾਇਆ ਸੀ, ਅੰਦਰੋਂ ਦੌੜਦੇ ਆਏ ਆ ਬਸ। ਜਿੰਨੀ ਦੇਰ ਨੂੰ ਅਸੀਂ ਆਏ ਆ, ਨਿਕਲ ਗਏ ਆ ਉਹ ਬਸ। ਹਾਂਜੀ।
ਨਾ ਨੂੰ ਛੱਡੋ, ਨਾਮ ਨੂੰ ਤੁਸੀਂ ਤੁਸੀਂ ਕੀ ਲੈਣਾ ਹੈਗਾ? ਆ ਪੈਂਟ ਦੱਸੋ ਜੀ, ਆਪਣੇ ਮੋਬਾਈਲ ਦੱਸੋ, ਇਹਨਾਂ ਦੀ ਪੈਂਟ ਲੈ ਗਏ।
ਅੰਮ੍ਰਿਤ ਕੌਰ। ਉਹ- ਉੱਪਰੋਂ ਕੋਠੇ ਦਾ ਚੋਰ ਆਇਆ ਵਾ ਤੇ ਉਹ ਲੈ ਗਿਆ ਸਾਡਾ ਮੋਬਾਈਲ, ਡਰਾਇੰਗ ਰੂਮ 'ਚ ਪਿਆ ਸੀ, ਮੋਬਾਈਲ ਲੈ ਗਿਆ ਤੇ ਮੇਰੇ ਬੇਟੇ ਦੇ ਸ਼ੂ- ਸ਼ੂਜ਼ ਜੁੱਤੇ ਲੈ ਗਿਆ, ਆਪਣੇ ਪੁਰਾਣੇ ਸੁੱਟ ਗਿਆ।
ਸਵੇਰੇ ਪੰਜ ਵਜੇ ਦੀ ਗੱਲ ਹੈ।
ਸਵੇਰੇ ਪੰਜ ਸਾਢੇ ਪੰਜ ਵਜੇ। ਤੇ ਜਦੋਂ ਅਸੀਂ ਕਿਸੇ ਨੇ ਬਾਹਰ ਰੋਲਾ ਪਾਇਆ ਵਾ, ਕੋਈ ਸੈਰ ਕਰਦਾ ਪਿਆ ਸੀ ਬਾਹਰ, ਉਹਨਾਂ ਨੇ ਰੋਲਾ ਪਾਇਆ, ਸਾਰੇ ਇਕੱਠੇ ਹੋਏ ਤੇ ਉਦੋਂ ਇਹ ਕੋਠੇ ਟੱਪਦਾ ਪਿਆ ਸੀ। ਉਹ ਚਾਰ ਪੰਜ ਕੋਠੇ ਉਹਨੇ ਲੱਗ ਲਗਾਤਾਰ ਟੱਪੇ ਆ, ਪਿੱਛੇ ਕੁੱਦ ਗਿਆ।
ਰਾਣੀ ਹੈਗਾ ਤੇ ਚੋਰ ਆਏ ਨੇ ਸਾਡੇ ਕੋਲ ਪੌਣੇ ਪੰਜ ਵਜੇ, ਪੌਣੇ ਕੁ ਪੰਜ ਵਜੇ ਆਏ ਆ। ਪਤਾ ਨਹੀਂ ਸਾਨੂੰ ਉੱਪਰੋਂ ਸਾਡਾ ਕਿਤੇ ਦਰਵਾਜ਼ਾ ਕੋਈ ਖੁੱਲਾ ਜਿਹਾ ਰਹਿ ਗਿਆ, ਉਹ ਉੱਤੋਂ ਟੱਪਦਾ ਟੱਪਦਾ ਪੌੜੀਆਂ ਤੇ ਥੱਲੇ ਆ ਗਿਆ। ਥੱਲੇ ਆ ਕੇ ਉਹਨੇ ਸਾਰੇ ਕਮਰੇ ਵਗੈਰਾ ਦੇਖੇ ਨੇ, ਥੋੜਾ ਜਿਹਾ ਮੇਕਅਪ ਵਗੈਰਾ ਦਾ ਸਮਾਨ ਸੀ ਦਰਵਾਜ਼ਾ 'ਚ ਪਿਆ ਤਾਂ ਉਹ ਕੱਢ ਕੇ ਉਹਨੇ ਖਲਾਰਾ ਪਾ ਦਿੱਤਾ। ਸਾਡੇ ਸੁੱਤੇ ਪਿਆ ਕਮਰੇ ਦੇ ਵਿੱਚ ਆਇਆ ਤੇ ਉੱਥੇ ਉਹਨੇ ਨਾ ਇਹਨਾਂ ਦੀ ਪੈਂਟ ਦੇਖੀ ਹੈ, ਪੈਂਟ ਚੁੱਕ ਕੇ ਲੈ ਗਿਆ। ਉਹਦੇ 'ਚ ਨਾ ਬਟੂਆ ਸੀ ਇਹਨਾਂ ਦਾ, ਉਹਦੇ 'ਚ ਇਹਨਾਂ ਦਾ ਕ੍ਰੈਡਿਟ ਕਾਰਡ, ਚੈੱਕ ਵਗੈਰਾ ਸੀ, ਡਰਾਈਵਿੰਗ ਲਾਇਸੈਂਸ ਵਗੈਰਾ ਸੀ, ਕੁਝ ਬਲੈਂਕ ਚੈੱਕ ਸੀ। ਹਾਂਜੀ, ਇਹ ਸ਼ੁੱਕਰਵਾਰ ਦੀ ਗੱਲ ਹੈ। ਹਾਂ, ਵੀਰਵਾਰ, ਵੀਰਵਾਰ ਦੀ ਗੱਲ ਹੈਗੀ। ਹਾਂ, ਪੁਲਿਸ ਨੇ ਰਿਪੋਰਟ ਵਗੈਰਾ ਸਾਰੀ ਲਿਖ ਕੇ ਲੈ ਗਈ ਹੈ। ਹਾਂ ਹਾਂਜੀ, ਨਹੀਂ ਫੜਿਆ ਤਾਂ ਕੋਈ ਵੀ ਨਹੀਂ ਗਿਆ ਨਾ, ਉਹਨਾਂ ਨੇ ਕੁਝ ਕੀਤਾ ਹੈਗਾ।
ਆਸ਼ਾ Arora. ਸਾਡੇ ਮੋਟਰ ਉਤਾਰ ਕੇ ਲੈ ਗਏ ਰਾਤੀ। ਮਕਾਨ ਬਣ ਰਿਹਾ ਹੈਗਾ ਬਾਹਰ ਤੇ ਉਹ ਬਾਹਰ ਗੇਟ ਖੁੱਲਾ ਸੀ ਥੋੜਾ ਜਿਹਾ ਤੇ ਉਹ ਉਤਾਰਿਆ ਹੋਇਆ ਸੀ, ਬਸ ਅੰਦਰ ਅਸੀਂ ਸੀਗੇ, ਮੋਟਰ ਪਤਾ ਹੀ ਨਹੀਂ ਲੱਗਾ ਕਦੋਂ ਉਤਾਰ ਖੋਲ ਕੇ ਲੈ ਗਏ ਸਾਰੀ। ਉਹਨੂੰ ਜੰਗਲੇ ਸੰਗਲ ਵੀ ਪਾਇਆ, ਲੋਕ ਵੀ ਲਗਾਏ ਹੋਏ ਆ, ਫਿਰ ਵੀ ਲੈ ਗਏ ਮੋਟਰ। ਫਿਰ ਦਿਨੇ ਅਗਲੇ ਦਿਨ ਹੀ ਗਟਰ ਦਾ ਢੱਕਣ ਲੈ ਗਏ ਚੁੱਕ ਕੇ ਅੰਦਰੋਂ ਹੀ, ਦੇ ਦੋ ਵਜੇ ਹੀ ਅੰਦਰ ਸਾਹਮਣੇ ਬੈਠੇ ਬੈੱਡ ਤੇ, ਪਤਾ ਹੀ ਨਹੀਂ ਲੱਗਣ ਦਿੱਤਾ ਇੱਕ ਮਿੰਟ 'ਚ ਕਦੋਂ ਲੈ ਜਾਂਦੇ ਸੀ।
ਆ ਰਿਹਾ ਸੀ, ਮੈਂ ਨਾਮ ਦੱਸਾਂ ਆਪਣਾ, ਮੇਰਾ ਨਾਂ ਗਿਆ। ਉਹ ਲੇਡੀਜ਼ ਬੈਠੀ ਸੀ ਰਿਕਸ਼ਾ ਤੇ, ਨਾਲ ਬੱਚਾ ਸੀ ਉਹਦੇ, ਪਰਸ ਉਹਨੇ ਬੈਗ ਇੱਥੇ ਪਾਇਆ ਹੋਇਆ ਸੀਗਾ। ਦੋ ਮੋਟਰਸਾਈਕਲ ਤੇ ਲੜਕੇ ਸੀ, ਉਹਨਾਂ ਨੇ ਬੈਗ ਖਿੱਚਿਆ, ਬੈਗ ਖਿੱਚਿਆ ਤਾਂ ਮਗਰ ਪਬਲਿਕ ਦੌੜ ਪਈ। ਉਹ ਆਏ, ਉਹ ਸਾਹਮਣੇ ਦੁਗਲਾਂ ਦਾ ਘਰ ਹੈ, ਉਹਨਾਂ ਨੂੰ ਪਤਾ ਨਹੀਂ ਸੀ ਵੀ ਗਲੀ ਅੱਗੇ ਬੰਦ ਹੈ। ਉਹ ਉਹਨਾਂ ਦੇ ਅੰਦਰ ਵੜ ਗਏ ਜਾ ਕੇ, ਉਹ ਸਾਰੇ ਇਕੱਠੇ ਹੋ ਗਏ, ਉਹਨਾਂ ਨੇ ਫਿਰ ਪਕੜ ਕੇ ਬਾਹਰ ਕੱਢਿਆ। ਉਹਨਾਂ ਦੋਨਾਂ ਨੂੰ ਬਹੁਤ ਮਾਰਿਆ, ਮੋਟਰਸਾਈਕਲ ਸੁੱਟ ਗਿਆ। ਫਿਰ ਪੁਲਿਸ ਇੰਨੇ ਚਿਰ ਨੂੰ ਆ ਗਈ, ਪੁਲਿਸ ਫਿਰ ਫੜ ਕੇ ਲੈ ਗਈ ਉਹਨਾਂ ਨੂੰ। ਥੋੜੀ ਦੇਰ ਬਾਅਦ ਪੁਲਿਸ ਨੇ ਛੱਡਤਾ। ਕਿਆ ਬਣਿਆ? ਕੱਖ ਨਾ। ਕਿਆ ਪੁਲਿਸ ਹੈ? ਇਹ ਤਾਂ ਗੱਲਾਂ ਹੀ ਹੈ। ਹੁਣ ਰਿਪੋਰਟ ਤੁਸੀਂ ਜਾ ਕੇ ਬਾਅਦ ਚ ਫੋਟੋ ਦੇ ਦਿਓਗੇ, ਹੋਰ ਕੀ ਹੋਏਗਾ ਵੱਧ ਤੋਂ ਵੱਧ?
ਕਿੰਨੀਆਂ ਕੁ ਚੋਰੀਆਂ ਹੋ ਚੁੱਕੀਆਂ ਥੋੜੇ ਟਾਈਮ ਦੇ ਵਿੱਚ?
ਚਾਰ ਪੰਜ। ਇੱਥੇ ਕਦੀ ਵਾਲੀਆਂ ਲੱਥਦੀਆਂ, ਕਦੀ ਚੇਨਾਂ ਲੱਥਦੀਆਂ, ਕਦੀ ਘਰਾਂ ਦੀਆਂ ਚੋਰੀਆਂ ਹੁੰਦੀਆਂ ਹੁੰਦੀਆਂ ਰਹਿੰਦੀਆਂ ਇੱਥੇ।